ਬੜਕਾ ਤਾਂ ਹਮੇਸ਼ਾ ਹੀ ਮਾਰਦਾ ਉਹ। ਪਹਿਲਾਂ ਜਦੋਂ ਕਹਿੰਦੇ ਸਿੱਧੂ ਪ੍ਰਧਾਨ ਬਣ ਰਿਹਾ, ਕਹਿੰਦਾ ਕਿਵੇਂ ਬਣ ਜੂ, ਅਸੀਂ ਬੈਠੇ ਆ, ਉਹ ਬਣ ਗਿਆ। ਫਿਰ ਕਹਿੰਦੇ ਅਮਰਿੰਦਰ ਨੂੰ ਲਾਹਿਆ ਜਾ ਰਿਹਾ, ਕਹਿੰਦਾ ਕਿਵੇਂ ਲਾਹ ਦੇਣਗੇ, ਐਡਾ ਹੋਆ। ਫਿਰ ਉਹ ਵੀ ਲਾਹ ਤਾਂ, ਨਵੀਂ ਸਰਕਾਰ ਬਣ ਗਈ। ਕਹਿੰਦਾ ਨਵੀਂ ਸਰਕਾਰ ਆਸ਼ੀਰਵਾਦ ਲੈ ਕੇ ਆਊ, ਗਈ ਜੀ ਉਹਦੇ ਕੋਲੇ। ਹੁਣ ਵੀ ਉਹ ਕਹਿੰਦਾ ਮੈਂ ਰੈੱਡ ਕਾਰਪਟ ਵਿਛਾਊਂਗਾ ਕਿਸਾਨਾਂ ਦੇ ਲਈ। ਪਰਸੋਂ ਤੋਂ ਕਿਸਾਨਾਂ ਨੂੰ ਗਾਲਾਂ ਕੱਢ ਕੇ ਹਟਿਆ। ਜਿਹੜੇ ਤੂੰ ਏਜੰਡੇ ਦੀ ਗੱਲ ਕਰਦਾ, ਮੈਂ ਪੰਜਾਬੀਆਂ ਨੂੰ ਸਾਰਿਆਂ ਨੂੰ ਨਾਲ ਲਊ, ਕਾਹਦੀ ਖਾਤਰ? ਅੱਤਵਾਦ ਫੈਲ ਰਿਹਾ, ਸਖਤੀ ਕਰੋ। ਤੇਰੇ ਕੋਲੇ ਪੰਜਾਬ ਦਾ ਕਿਹੜਾ ਏਜੰਡਾ ਜੀ, ਮੈਨੂੰ ਇਹ ਦੱਸੋ। ਤੇਰੀ ਪਾਰਟੀ ਕੋਲੇ ਕਿਸਾਨਾਂ ਮਜ਼ਦੂਰਾਂ ਦਾ ਕਿਹੜਾ ਏਜੰਡਾ? ਜਿਹੜਾ ਮਿਨਿਸਟਰ ਆਫ ਸਟੇਟ ਹੁੰਦਾ ਉਹ ਕੋਈ ਬਾਹਲਾ ਦਮ ਨਹੀਂ ਹੁੰਦਾ ਉਹ 'ਚ। ਬੁਰਾ ਸੰਕੇਤ ਆ ਜਿਹੜਾ ਬਿੱਟੂ ਨੂੰ ਹਾਰੇ ਹੋਏ ਬੰਦੇ ਤਾਂ ਹੋਰ ਵੀ ਕਿੰਨੇ ਸੀ ਉਹਨਾਂ ਕੋਲੇ ਜੀ।
ਉਮੀਦਵਾਰ ਜਿਹੜੇ ਮੈਦਾਨ 'ਚ ਉਤਾਰੇ ਸੀ ravneet bittu, ਉਹ ਯਾਰੀ ਤੇ ਪੁਗਾ ਲਈ ਗਈ, ਰਾਜ ਮੰਤਰੀ ਬਣਾ ਦਿੱਤਾ ਗਿਆ, ਪਰ ਬਾਕੀ ਫਿਰ ਵੀ ਉਸ ਦੌੜ 'ਚ ਵੀ ਪਿੱਛੇ ਰਹਿ ਗਏ। ravneet bittu ਤੇ ਹਜੇ ਥੋੜ੍ਹੇ ਦਿਨ ਪਹਿਲਾਂ ਹੀ ਆਏ ਸੀ, ਉਹ ਵੀ ਕ- ਕਈ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ, ਆਡੀਓ ਲੀਕ ਹੋਈ ਜਿਹੜੀ।
ਦੇਖੋ, ਦੋ ਗੱਲਾਂ ਆ ਗਈਆਂ ਸਾਹਮਣੇ। ਇੱਕ ਤਾਂ ਇਹ ਆ ਗਿਆ ਵੀ ਕੈਪਟਨ ਵਾਂਗੂ ਉਹ ਵੀ ਅਮਿਤ ਸ਼ਾਹ ਨਾਲ ਰਲ ਕੇ ਚੱਲਦਾ ਰਿਹਾ। ਇਸੇ ਕਰਕੇ ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਲਈ ਸੀ, ਉਹ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕੇਂਦਰ ਨੇ, ਇਹਨੇ ਉੱਥੇ ਕਾਮਾ ਰੌਲੀ ਪਾਈ ਸੀ, ਕਾਤਲ ਜੀ, ਜੇ ਜੀ, ਬੋ ਜੀ। ਮੁੜ ਕੇ ਉਹਨਾਂ ਨੇ ਉਹ ਵਾਪਸ ਲੈ ਲਿਆ। ਦੂਜੇ ਪਾਸੇ ਇਹ ਵੀ ਕਹਿੰਦਾ ravneet bittu, ਕਹਿੰਦਾ ਰਾਹੁਲ ਗਾਂਧੀ ਮੇਰੇ ਤੇ ਦਬਾਅ ਪਾ ਰਿਹਾ ਸੀ ਵੀ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰੋ, ਜਿਵੇਂ ਸਾਡੇ ਪਰਿਵਾਰ ਨੇ ਕੀਤਾ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਮਾਫ, ਜਾਂ ਲਲਿਤ ਮਾਕਨ ਦੀ ਬੇਟੀ ਨੇ ਕੁੱਕੀ ਗਿੱਲ ਹੋਰਾਂ ਪ੍ਰਤੀ ਨਰਮ ਰਵੱਈਆ ਅਖਤਿਆਰ ਕੀਤਾ। ਹੁਣ ਜੇ ਉਹ ਇਹ ਕਹਿੰਦਾ ਵੀ ਰਾਹੁਲ ਗਾਂਧੀ ਮੇਰੇ ਤੇ ਦਬਾਅ ਪਾਉਂਦਾ ਸੀ, ਉਹਨਾਂ ਨੂੰ ਮਾਫ ਕਰ, ਚਾਹੇ ਰਾਹੁਲ ਗਾਂਧੀ ਸਰਕਾਰ ਨਹੀਂ ਆਈ, ਮੰਨ ਲਓ ਜੇ ਉਹਦੀ ਸਰਕਾਰ ਆ ਜਾਂਦੀ, ਇਹਦਾ ਮਤਲਬ ਬੰਦੀ ਸਿੰਘ ਨੂੰ ਤਾਂ ਰਿਹਾ ਕਰੇ ਦੇਣਾ ਸੀ, ਫਿਰ ਉਹਨਾਂ ਨਾਲ ਤਾਂ ਕੋਈ ਰੌਲੇ ਨਹੀਂ ਸੀ। ਦੂਜਾ, ਇਹਨੂੰ ਰਾਜ ਸਭਾ ਦਾ ਮੈਂਬਰ ਬਣਾਉਣਾ, ਇਹ ਲਾਧੂਕਾ ਸਾਹਿਬ ਇੱਕ ਬਹੁਤ ਵੱਡਾ ਸੰਕੇਤ ਆ। ਮੈਂ ਕਹਿੰਦਾ ਬਾਹਰਲੇ ਬਣਾਏ ਇਹਨੇ ਕੇਜਰੀਵਾਲ ਨੇ, ਪਰ ਬਣਾਏ ਤਾਂ ਆਪਦੇ ਬੰਦੇ ਨਾ, ਜਿਨ੍ਹਾਂ ਨੇ ਪਾਰਟੀ ਲਈ ਕੰਮ ਕੀਤਾ ਸੀ ਜਾਂ ਹੋਰ ਕੀਤਾ ਸੀ, ਬਾਹਰ ਕੰਮ ਕੀਤਾ ਸੀ। ਕਾਂਗਰਸ ਨੇ ਬਣਾਏ ਮਨਮੋਹਨ ਸਿੰਘ ਵਰਗੇ, ਉਹ ਇੱਕ ਐਸ ਤਾਂ ਨਾ ਉਹ ਬਣਾਏ। ਅਕਾਲੀ ਦਲ ਨੇ ਬਲਵਿੰਦਰ ਭੁੰਦੜ ਤੇ ਢੀਂਡਸਾ ਨੂੰ ਹਾਰਨ ਤੋਂ ਬਾਅਦ ਰਾਜ ਸਭਾ 'ਚ ਭੇਜਿਆ ਇਸ ਤਰ੍ਹਾਂ, ਉਹਨਾਂ ਨੇ ਇਸ ਕਰਕੇ ਭੇਜੇ ਵੀ ਉਹ ਪਾਰਟੀ ਦੇ ਬੰਦੇ ਨੇ ਯਾਰ, ਉਹਨਾਂ ਦੇ ਸਿਰ ਤੇ ਪਾਰਟੀ ਖੜੀ ਆ, ਚੋਣ ਹਾਰ ਗਏ ਵੱਖਰੀ ਗੱਲ ਆ। ਬਿੱਟੂ ਕੋਲੇ ਕੀ ਆ ਜੀ? ਜਿਹਨੂੰ ਕਹਿੰਦੇ ਹੁੰਦੇ ਪੰਜਾਬੀ 'ਚ ਕਹਿੰਦੇ ਹੁੰਦੇ ਆ ਵੀ ਨਾ ਰਾਨਾ ਨਾ ਕਾਨਾ। ਬਿੱਟੂ ਕੋਲੇ ਤਾਂ ਵਿਰੋਧ ਆ ਨਾ ਪੰਜਾਬ ਤੇ ਸਿੱਖਾਂ ਦਾ, ਕਿਉਂਕਿ ਬਿੱਟੂ ਸਿੰਘ ਦੀ ਵਿਰਾਸਤ ਉਹ ਆ ਜਿਹੜੀ ਸੋਚ ਤੇ ਸਮਝ ਬੇਅੰਤ ਸਿੰਘ ਨੇ ਪੰਜਾਬ 'ਚ ਲਾਗੂ ਕੀਤੀ ਸੀ। ਉਹ ਸੋਚ ਤੋਂ ਕਾਂਗਰਸ ਪਿੱਛੇ ਹਟਦੀ ਗਈ। ਅਮਰਿੰਦਰ ਵੇਲੇ ਵੀ ਆਉਂਦਾ ਸੀ ਵੀ ਬੇਅੰਤ ਸਿੰਘ ਦਾ ਸ਼ਰਧਾਂਜਲੀ ਨਹੀਂ ਦੇਣ ਗਿਆ ਜੀ ਉੱਥੇ, ਪਰ ਇਹਨਾਂ ਨੂੰ ਉਹ ਨਾਲ ਚਮੇੜੀ ਫਿਰਦੇ ਸੀ ਵੀ ਲਾਹ ਕੇ ਕਿਉਂ ਸਿੱਟਣਾ।
ਪਰ ਮੈਨੂੰ ਬਹੁਤ ਸੀਰੀਅਸ ਬੰਦਿਆਂ ਨੇ ਦੱਸਿਆ ਵੀ ਰਾਹੁਲ ਗਾਂਧੀ ਨੇ ਛੇ ਮਹੀਨੇ ਪਹਿਲਾਂ ਕਹਿਤਾ ਸੀ ਬਿੱਟੂ ਨਹੀਂ ਆਪਣੇ ਨਾਲ ਚੱਲ ਸਕਦਾ, ਕਿਉਂਕਿ ਜਿਹੜੀ ਨਵੀਂ ਕਾਂਗਰਸ ਬਣ ਰਹੀ ਆ ਉਹਦੇ ਵਿੱਚ ਇਸ ਸੋਚ ਦਾ, ਪੰਜਾਬ ਨਾਲ ਟਕਰਾਅ ਦਾ, ਉਹੀ ਦੁਸ਼ਮਣੀ ਨੂੰ ਅੱਗੇ ਲੈ ਕੇ ਚੱਲਣ ਦਾ, ਉਹਦੇ ਲਈ ਕੋਈ ਥਾਂ ਨਹੀਂ। ਇਸੇ ਕਰਕੇ ਬਿੱਟੂ ਨੇ ਛੜੱਪਾ ਮਾਰਿਆ। ਤੇ ਭਾਜਪਾ ਵੱਲੋਂ ਇਹਨੂੰ ਰਾਜ ਮੰਤਰੀ ਬਣਾਉਣਾ, ਇਹ ਵੀ ਆਪਦੇ ਆਪ 'ਚ ਇੱਕ ਸੰਕੇਤ ਆ ਵੀ ਪੰਜਾਬ ਪ੍ਰਤੀ ਭਾਰਤੀ ਜਨਤਾ ਪਾਰਟੀ ਕਹੀ ਜੀ ਨੀਤੀ ਰੱਖਣੀ ਚਾਹੁੰਦੀ ਆ। ਬਿੱਟੂ ਚਾਹੇ ਬੜਕਾ ਮਾਰੀ ਜਾਵੇ, ਉਹ ਤਾਂ ਫੁਕਰਾ, ਬੜਕਾ ਤਾਂ ਹਮੇਸ਼ਾ ਹੀ ਮਾਰਦਾ ਉਹ। ਪਹਿਲਾਂ ਜਦੋਂ ਕਹਿੰਦੇ ਸਿੱਧੂ ਪ੍ਰਧਾਨ ਬਣ ਰਿਹਾ, ਕਹਿੰਦਾ ਕਿਵੇਂ ਬਣ ਜੂ, ਅਸੀਂ ਬੈਠੇ ਆ, ਉਹ ਬਣ ਗਿਆ। ਫਿਰ ਕਹਿੰਦੇ ਅਮਰਿੰਦਰ ਨੂੰ ਲਾਹਿਆ ਜਾ ਰਿਹਾ, ਕਹਿੰਦਾ ਕਿਵੇਂ ਲਾਹ ਦੇਣਗੇ, ਐਡਾ ਉਹ ਆ। ਫਿਰ ਉਹ ਵੀ ਲਾਹ ਤਾ, ਨਵੀਂ ਸਰਕਾਰ ਬਣ ਗਈ। ਕਹਿੰਦਾ ਨਵੀਂ ਸਰਕਾਰ ਆਸ਼ੀਰਵਾਦ ਲੈ ਕੇ ਆਊ, ਗਈ ਜੀ ਉਹਦੇ ਕੋਲੇ। ਹੁਣ ਵੀ ਉਹ ਕਹਿੰਦਾ ਮੈਂ ਰੈੱਡ ਕਾਰਪੇਟ ਵਿਛਾਊਂਗਾ ਕਿਸਾਨਾਂ ਦੇ ਲਈ। ਪਰਸੋਂ ਤੋਂ ਕਿਸਾਨਾਂ ਨੂੰ ਗਾਲਾਂ ਕੱਢ ਕੇ ਹਟਿਆ, ਤੁਹਾਡੀ ਭਾਜਪਾ ਕੱਢ ਕੇ ਹਟੀ ਆ। ਜਿਹੜੇ ਤੂੰ ਏਜੰਡੇ ਦੀ ਗੱਲ ਕਰਦਾ, ਮੈਂ ਪੰਜਾਬੀਆਂ ਨੂੰ ਸਾਰਿਆਂ ਨੂੰ ਨਾਲ ਲਊ, ਕਾਹਦੀ ਖਾਤਰ? ਅੱਤਵਾਦ ਫੈਲ ਰਿਹਾ, ਸਖਤੀ ਕਰੋ। ਤੇਰੇ ਕੋਲੇ ਪੰਜਾਬ ਦਾ ਕਿਹੜਾ ਏਜੰਡਾ ਜੀ, ਮੈਨੂੰ ਇਹ ਦੱਸੋ? ਤੇਰੀ ਪਾਰਟੀ ਕੋਲੇ ਕਿਸਾਨਾਂ ਮਜ਼ਦੂਰਾਂ ਦਾ ਕਿਹੜਾ ਏਜੰਡਾ? ਮਤਲਬ ਇਹ ਜਿਹੜਾ ਮਿਨਿਸਟਰ ਆਫ ਸਟੇਟ ਹੁੰਦਾ ਉਹ ਕੋਈ ਬਾਹਲਾ ਦਮ ਨਹੀਂ ਹੁੰਦਾ ਉਹ 'ਚ, ਮਤਲਬ ਇੱਕ ਹਿਸਾਬ ਨਾਲ ਕਲਰਕ ਹੁੰਦਾ, ਟ੍ਰੇਨਿੰਗ ਸੈਂਟਰ ਹੀ ਹੁੰਦਾ ਉਹਦੇ ਖਾਤਰ। ਪਰ ਸਾਰੀ ਪੰਜਾਬ ਨੂੰ ਇੱਕ ਸਿਆਸੀ ਰਾਹ ਦੇਣਾ ਤੇ ਦੂਜੇ ਪਾਸੇ ਜਿਹੜੀ ਇਹ ਕੰਗਣਾ ਕਹਿ ਰਹੀ ਆ ਪੰਜਾਬ 'ਚ ਅੱਤਵਾਦ ਪੈ ਗਿਆ, ਫਲਾਨਾ ਹੋ ਗਿਆ, ਕਿਵੇਂ ਨਜਿੱਠੀਏ, ਮਤਲਬ ਤੁਸੀਂ ਦੇਖੋ ਪੰਜਾਬ ਨੂੰ ਇਹ ਟਕਰਾਅ ਵਾਲੇ ਪਾਸੇ ਧੱਕਣ ਵਾਲੀ ਸਿਆਸਤ ਆ। ਬਿੱਟੂ ਨੂੰ ਹੰਗਾਰਾ ਮਿਲਿਆ, ਕਿੱਥੋਂ ਮਿਲਿਆ? ਸ਼ਹਿਰੀ ਸੀਟਾਂ ਤੇ ਮਿਲਿਆ, ਬਾਕੀ ਦਾਖਾ ਤੇ ਉਹ ਗਿੱਲ ਤੋਂ ਤਾਂ ਸ਼ਾਇਦ ਇਹ ਹਾਰ ਗਿਆ ਮੇਰਾ ਖਿਆਲ ਆ।
ਹਾਂਜੀ।
ਤੇ ਇਸ ਕਰਕੇ ਇਹ ਫਿਰਕੂ ਪਾਲਾ ਬੰਦੀ ਨੂੰ ਅੱਗੇ ਵਧਾਉਣਾ ਪੰਜਾਬ ਲਈ ਨਾ ਕਾਂਗਰਸ ਲਈ ਫਾਇਦੇਮੰਦ ਆ, ਨਾ ਭਾਜਪਾ ਲਈ ਆ, ਨਾ ਪੰਜਾਬ ਲਈ ਆ, ਨਾ ਮੁਲਕ ਲਈ ਆ। ਸੋ ਇਹ ਆਪਦੇ ਆਪ 'ਚ ਮਤਲਬ ਬਹੁਤ ਬੁਰਾ ਸੰਕੇਤ ਆ ਜਿਹੜਾ ਬਿੱਟੂ ਨੂੰ ਹਾਰੇ ਹੋਏ ਬੰਦੇ ਤਾਂ ਹੋਰ ਵੀ ਕਿੰਨੇ ਸੀ ਉਹਨਾਂ ਕੋਲੇ ਜੀ, ਵੀ ਉਹਨੂੰ ਚੱਕ ਕੇ ਮਤਲਬ ਫੇਸ ਤੇ ਉਹਦਾ ਇਹ ਕਹਿਣਾ ਮੈਂ ਮੁੱਖ ਮੰਤਰੀ ਵੀ ਬਣ ਸਕਦਾ। ਸੋ ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਭਾਜਪਾ ਦੀ ਨੀਤੀ, ਚਾਹੇ ਉਹ ਕਮਜ਼ੋਰ ਸਰਕਾਰ ਆ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੋ ਸਕਦੀਆਂ, ਪਰ ਕਈ ਵਾਰ ਰਾਸ਼ਟਰੀ ਮੁੱਦਾ, ਦੇਸ਼ ਦੀ ਏਕਤਾ, ਅਖੰਡਤਾ, ਪਾਕਿਸਤਾਨ ਦੇ ਨਾਂ ਤੇ ਦੂਜੇ ਚੁੱਪ ਕਰ ਜਾਂਦੇ ਆ, ਉਹ ਇੰਨੀਆਂ ਜਿਹੀਆਂ ਗੱਲਾਂ ਨਹੀਂ ਕਰਦੇ। ਸੋ ਇਸ ਕਰਕੇ ਪੰਜਾਬ ਨੂੰ ਕੋਈ ਭਲੇ ਦੀ ਆਸ ਨਹੀਂ ਰੱਖਣੀ ਚਾਹੀਦੀ ਨਵੀਂ ਕੇਂਦਰ ਸਰਕਾਰ ਤੋਂ। ਸੰਘਰਸ਼ ਕਰਨਾ ਪੈਣਾ ਵਧੀਆ ਨਵੇਂ ਤਰੀਕਿਆਂ ਨਾਲ, ਜਿਵੇਂ ਕਿਸਾਨ ਅੰਦੋਲਨ ਨੇ ਸੰਘਰਸ਼ ਕੀਤਾ, ਇਹ ਤੋਂ ਇਹੀ ਗੱਲ ਮਿਲਦੀ ਆ। ਤੇ ਦੂਜੀ ਗੱਲ ਇਹ ਆ, ਜਿਹੜਾ ਕਹਿੰਦਾ ਸੀ ਸਵਾਲ ਕਰਨੇ ਲਾਤੇ ਮੈਂ ਲੋਕ, ਤੇ ਉਦੋਂ ਗੱਲ ਨੂੰ ਅੱਗੇ ਵਧਾਓ। ਉਹ ਵਿਧਾਨ ਸਭਾ 'ਚ ਤਾਂ ਚੁੱਪ ਕਰਾਉਣ ਦਾ, ਮੈਂ ਨਹੀਂ ਸਵਾਲ ਦਾ ਜਵਾਬ ਦੇਣਾ, ਚੁੱਪ ਕਰ ਜਾ, ਚਾਰ ਦਿਨਾਂ ਨੂੰ ਵੀ ਅੰਦਰ ਹੋਏਂਗੇ। ਪਰ ਲੋਕਾਂ ਨੂੰ ਕਿਵੇਂ ਚੁੱਪ ਕਰਾਊ? ਨਹੀਂ ਖਲਕ ਦੀ ਬੰਦ ਜ਼ੁਬਾਨ ਹੁੰਦੀ। ਸੋ ਲੋਕ ਹੁਣ ਉੱਠਣਗੇ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਦੀ ਖੇਡ ਪੁੱਗ ਗਈ। ਸੋ ਲੋਕ ਸਵਾਲ ਕਰਨਗੇ, ਅੰਦਰੋਂ ਵੀ ਹੋਣਗੇ ਸਵਾਲ, ਬਾਹਰ ਵੀ ਹੋਣਗੇ। ਤੇ ਸਤੌਜ ਵਾਲੇ ਮਹਿੰਦਰ ਦੇ ਮਾਸਟਰ ਦੇ ਮੁੰਡੇ ਨੂੰ ਜਿਹੜਾ ਕਹਿੰਦਾ ਮੈਨੂੰ ਸਭ ਪਤਾ ਨਾ, ਉਹਦਾ ਪਤਾ ਲੱਗ ਜੂ। ਦੂਜਿਆਂ ਨੂੰ ਤਾਂ ਇਹ ਕਹਿੰਦਾ ਨਾ ਦਸਵੀਂ ਦਾ ਪੰਜਾਬੀ ਦਾ ਪੇਪਰ ਪਾਸ ਕਰਕੇ ਦਿਖਾਉਣ, ਤੂੰ ਵੀ ਬਾਰ੍ਹਵੀਂ ਚੋਂ ਫੇਲ ਹੋਇਆ, ਤੂੰ ਕਿਹੜਾ ਤੇਰ੍ਹਵੀਂ ਪੜ੍ਹਿਆ? ਤੇ ਹੁਣ ਪਤਾ ਲੱਗੂ ਸਾਰਾ ਕੁਝ ਮੈਨੂੰ ਪਤਾ। ਜਦੋਂ ਸਵਾਲ ਉੱਠਣਗੇ ਉਹਨਾਂ ਦਾ ਕੀ ਜਵਾਬ ਦਿੰਦਾ। ਜੇ ਤਾਂ ਇਹੀ ਚੁੱਪ ਕਰਾਇਆ ਵੀ ਡਾਕਟਰ ਸਾਹਿਬ ਵੀਡੀਓ ਵੀਡੀਓ ਨਾ ਪਾਓ, ਮੈਂ ਤੁਹਾਡੇ ਨਾਲ ਬੈਠ ਕੇ ਗੱਲ ਕਰੂੰ, ਪਰ ਐਂ ਵੀ ਮੈਨੂੰ ਲੱਗਦਾ ਕੋਈ ਬਾਹਲਾ ਕੰਮ ਹੱਲ ਹੋਣਾ ਨਹੀਂ ਜੋ ਮੈਨੂੰ ਲੱਗਦਾ।